ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਵੀਡੀਓ ਇੱਕ ਹੋਰ। ਤੇ ਆਪਾਂ ਵੱਟਾਂ ਬੁੱਟਾਂ ਪਾ ਕੇ ਆਏ ਸੀ ਨਰਮੇ ਦੇ ਵਿੱਚ, ਤੇ ਅੱਜ ਸੋਚਿਆ ਸੀਗਾ ਇੱਕ ਲਾਈਟਾਂ ਤੇ ਵੀਡੀਓ ਬਣਾਉਣੀ ਆ। ਆਪਾਂ ਲਾਈਟਾਂ ਤੇ ਵੀਡੀਓ ਬਣਾਵਾਂਗੇ, ਕਿਉਂ ਜਿਹੜੀਆਂ ਇਹਦੀਆਂ ਏਜੰਸੀ ਵਾਲੀਆਂ ਲਾਈਟਾਂ ਹੁੰਦੀਆਂ ਨਾਲ ਦੀਆਂ, ਆਹ ਇਹਦੀ ਆਪਾਂ ਥੋੜ੍ਹੀ ਜਿਹੀ ਕੋਈ ਚਾਨਣਾ ਪਾਵਾਂਗੇ ਇਸ 'ਤੇ। ਤੇ ਤੁਸੀਂ ਸਾਰੇ ਦੇਖਿਓ, ਤੁਹਾਡੇ ਵਾਸਤੇ ਬਹੁਤ ਵਧੀਆ ਮੈਸੇਜ ਹੋ ਸਕਦਾ ਇੱਕ, ਤੇ ਜਿਹਦੇ ਨਾਲ ਤੁਸੀਂ ਆਪਣਾ ਬਹੁਤ ਆਪਣਾ ਟਿਊਬ ਲਾਈਟ ਦਾ ਜਿਹੜਾ ਖਰਚ ਹੁੰਦਾ ਇਹ ਆਪਾਂ ਘਟਾ ਸਕਦੇ ਹਾਂ, ਵੀ ਇਹ ਨਾ ਜਲਦੀ ਕੰਮ ਕਰਨਾ ਛੱਡ ਜਾਂਦੀਆਂ ਲਾਈਟਾਂ ਜਿਹੜੀਆਂ ਆਹ। ਤੇ ਇਹਨਾਂ ਦੀ ਆਪਾਂ ਬਹੁਤ ਵਧੀਆ ਇੱਕ ਦੱਸਾਂਗੇ ਤੁਹਾਨੂੰ ਸਕੀਮ ਤਰੀਕਾ, ਤੇ ਵੀਡੀਓ ਤੁਸੀਂ ਵੇਖੀ ਐਂਡ ਤੱਕ ਜ਼ਰੂਰ ਦੇਖਿਓ। ਤੇ ਕੱਲ੍ਹ ਨੂੰ ਨਾਲੇ ਆਪਾਂ ਇਹਨੂੰ ਵਾਸ਼ ਕਰਾਂਗੇ ਵਧੀਆ ਸਾਰੇ ਇਹਨੂੰ ਚੰਗੀ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਬਾਹਰ, ਤੇ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਤੇ ਨਾਲੇ ਤੁਸੀਂ ਦੇਖ ਲਓ, ਸਟਾਰਟਿੰਗ ਚੈੱਕ ਕਰ ਲਓ, ਨਾਲੇ ਆਵਾਜ਼ ਚੈੱਕ ਕਰ ਲਿਓ। ਆਵਾਜ਼ ਤੁਸੀਂ ਵੇਖ ਸਕਦੇ ਹੋ ਦੋਸਤੋ, ਜਮਾਂ ਧੂੰਆਂ ਨਹੀਂ ਦਿਖਾਉਂਦਾ ਇਸ ਤਰ੍ਹਾਂ, ਜਮਾਂ ਸਲੋ 'ਚ ਖੜਾ, ਮਾੜਾ ਮੋਟਾ ਵੀਡੀਓ 'ਚ ਧੂੰਆਂ ਆਉਂਦਾ ਹੋਊਗਾ ਤੁਹਾਨੂੰ। ਤੇ ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਅੱਜ ਆਪਾਂ ਆਹ ਲਾਈਟਾਂ 'ਤੇ ਵੀਡੀਓ ਬਣਾਉਣੀ ਹੈ ਇਹਨਾਂ ਦੇ ਉੱਤੇ। ਆਹ ਲਾਈਟਾਂ ਦੀ ਤੁਹਾਨੂੰ ਆਪਾਂ ਇਹਦੇ ਕੀ ਆਪਾਂ ਦੱਸਾਂਗੇ ਵੀ ਅੱਗੇ ਜਦੋਂ ਏਜੰਸੀ 'ਚ ਆਉਂਦਾ ਹੁੰਦਾ ਸੀ, ਇਹਨਾਂ ਦੇ ਕਟਆਊਟ ਨਹੀਂ ਲੱਗਿਆ ਹੁੰਦਾ ਸੀਗਾ। ਤੇ ਆਹ ਹੁਣ ਆਪਾਂ ਬਾਅਦ 'ਚੋਂ ਕਿ ਲਾਈਟ ਤੇਜ਼ ਕਰਨ ਦੇ ਮਾਰੇ ਆਪਾਂ ਇਹਦੇ ਕਟਆਊਟ ਲਾ ਦਿੰਦੇ ਹਾਂ, ਤੇ ਕਟਆਊਟ ਦੇ ਨਾਲ ਕਰੰਟ ਇਹਦਾ ਵੱਧ ਜਾਂਦਾ, ਤੇ ਕਰੰਟ ਜਦੋਂ ਵੱਧ ਜਾਂਦਾ ਤੇ ਟਿਊਬ ਹੋ ਜਾਂਦੀ ਹੈ ਹੀਟ ਆਹ, ਤੇ ਹੀਟ ਟਿਊਬ ਜਦੋਂ ਹੋ ਗਈ ਤੇ ਟਿਊਬ ਦਾ ਪੱਟਿਆ ਜਾਂਦਾ ਟਾਂਕਾ। ਜਦੋਂ ਟਾਂਕਾ ਪੱਟਿਆ ਜਾਂਦਾ ਤੇ ਉਦੋਂ ਆਪਾਂ ਨੇ ਤਾਂ ਫਿਰ ਕੁਛ ਸਮਝ 'ਚ ਨਹੀਂ ਆਉਂਦਾ, ਤੇ ਆਪਾਂ ਜਦੋਂ ਕਈ ਵਾਰੀ ਮਿਸਤਰੀਆਂ ਕੋਲੇ ਲੈ ਜਾਂਦੇ ਹਾਂ ਤੇ ਉਹ ਟਿਊਬ ਕਹਿੰਦੇ ਵੀ ਖਰਾਬ ਹੋ ਗਈ, ਟਿਊਬ ਬਾਹਰ ਕੱਢ ਕੇ ਸਿੱਟ ਦਿੰਦੇ ਹੈ। ਤੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਆਹ ਲਾਈਟ ਪਹਿਲਾਂ ਖੋਲ੍ਹਾਂਗੇ, ਕਿਉਂ ਜਿਨ੍ਹਾਂ ਨੇ ਵੀ ਅੱਜ ਦੂਜੀਆਂ LED ਲਾਈਟਾਂ ਵੀ ਆ ਗਈਆਂ, ਸਾਰੀਆਂ ਆ ਗਈਆਂ, ਤੇ ਅਡਾਪਟਰ ਵਾਲੀਆਂ ਲਾਈਟਾਂ ਵੀ ਆ ਗਈਆਂ। ਕਿਉਂ ਇਹਨਾਂ ਦੇ ਵਿੱਚ ਅਡਾਪਟਰ ਵਾਲਾ ਜਿਹੜੀ ਦੂਜੀ ਹੁੰਦੀ ਹੈ ਉਹ ਆਹ ਲਾਈਟ ਦੇ ਵਿੱਚ ਪੈਂਦੀ ਨੇ। ਆਪਾਂ ਕਿਹੜਾ ਪਾਈਆਂ ਸੀਗੀਆਂ ਉਹ ਦੂਜੀਆਂ ਟਿਊਬਾਂ, ਤੇ ਕਿਉਂ ਜਿਨ੍ਹਾਂ ਵੀ ਆਪਾਂ ਤਾਂ ਰੀਜਨਲ ਰੱਖਣਾ ਸੀਗਾ, ਰੀਜਨਲ ਚੀਜ਼ ਰੱਖਣ ਦੇ ਕਾਰਨ ਤੇ ਫਿਰ ਆਪਾਂ ਦੂਜੀਆਂ ਨਹੀਂ ਲਾ ਸਕਦੇ। ਆਹ ਵੀ ਬਹੁਤ ਮੁਸ਼ਕਲ ਨਾਲ ਲਾਈਟਾਂ ਮਿਲੀਆਂ ਸੀ ਆਪਾਂ ਨੂੰ, ਤੇ ਉਹ ਵੀ ਸਕਾਊਟ ਦੀਆਂ, ਤੇ ਇਹਨਾਂ 'ਤੇ ਪਹਿਲਾਂ ਕਾਲੀਆਂ ਸੀਗੀਆਂ, ਉੱਤੇ ਆਪਾਂ ਲੀਲਾ ਰੰਗ ਮਾਰਤਾ ਇਹਨਾਂ ਦੇ। ਲੱਗੇ ਲਾਈਟ ਨੂੰ ਇਸ ਨੂੰ ਖੋਲ੍ਹਣ, ਤੇ ਅੱਜ ਇੱਕ ਬੰਦਾ ਘੱਟ ਆ ਸਾਡੇ ਕੋਲੇ, ਤੇ ਵੀਡੀਓ ਸਾਫ਼ ਨਹੀਂ ਥੋੜ੍ਹੀ ਜਿਹੀ ਬਣਨੀ। ਇਹਨੂੰ ਤੁਸੀਂ ਲਾਈਟ ਨੂੰ ਖੋਲ੍ਹ ਲੈਣੀ ਹੈ, ਤੁਹਾਨੂੰ ਖੋਲ੍ਹ ਕੇ ਮੈਂ ਤੁਹਾਨੂੰ ਜ਼ੂਮ ਕਰਕੇ ਕੋਲੇ ਕਰਕੇ ਦਿਖਾਊਂਗਾ।
ਇਸ ਦਾ ਆਪਾਂ ਵੀ ਟਿਊਬ ਦਾ ਟਾਂਕਾ ਕਿੱਥੋਂ ਪੱਟੀ ਦਾ ਤੇ ਇਹਦੇ ਹੀਟ ਕਰਨ ਲੱਗ ਜਾਂਦੇ, ਕਟੌੜ ਦੇ ਨਾਲ ਕਰੰਟ ਜ਼ਿਆਦਾ ਕੱਢਦਾ ਤੇ ਫਿਰ ਆਹ ਚੀਜ਼ਾਂ ਹੀਟ ਹੋ ਜਾਂਦੀਆਂ। ਆਹ ਦੇਖੋ ਦੋਸਤੋ, ਆਹ ਚੀਜ਼ ਹੁੰਦੀ ਹੈ ਜਿਹੜੀ ਆਹ ਚੀਜ਼ ਕਟੌੜ ਦੇ ਕਾਰਨ ਹੀਟ ਕਰਨ ਲੱਗ ਜਾਂਦੀ ਹੈ। ਜਦੋਂ ਹੀਟ ਕਰ ਜਾਂਦੀ ਹੈ ਤੇ ਉਦੋਂ ਟੂਬ ਦਾ ਟਾਂਕਾ ਪੱਟਿਆ ਜਾਂਦਾ। ਅਤੇ ਆਹ ਤੁਹਾਨੂੰ ਮੈਂ ਕੱਢ ਕੇ ਦਿਖਾਊਂਗਾ ਟਾਂਕਾ, ਜਿਵੇਂ ਇਹਦੇ ਤਾਂ ਲੱਗਿਆ, ਇੱਧਰ ਪਰਲੇ ਪਾਸੇ ਲੱਗਿਆ ਟਾਂਕਾ, ਇੱਧਰਲਾ ਟਾਂਕਾ ਪੱਟਿਆ ਗਿਆ ਅਤੇ ਟੂਬ ਜਗਣੋਂ ਹਟ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਅਤੇ ਹੁਣ ਆਪਾਂ ਇਹਦੇ ਅੱਜ ਇਹਦੇ ਟਾਂਕਾ ਵੀ ਲਾਵਾਂਗੇ। ਅਤੇ ਆਪਾਂ ਪਹਿਲਾਂ ਤਾਂ ਇਹਦੇ ਵਿੱਚ ਆਪਣਾ ਕੌਲੀਆਂ ਦੇ ਵਿੱਚ, ਆਹ ਲਾਈਟਾਂ ਦੇ ਵਿੱਚ ਦੂਜੇ ਅਡਾਪਟਰ ਵਾਲੀਆਂ ਟੂਪਾਂ ਪਾਈਆਂ ਹੋਈਆਂ ਸੀਗੀਆਂ, ਉਹ ਇਹਦੇ ਪਿਛਲੀ ਸਾਈਡ 'ਤੇ ਲੱਗਦੀਆਂ ਜਾ ਕੇ, ਕਿਉਂ ਇਹਦੇ ਜਗ੍ਹਾ ਘੱਟ ਹੁੰਦੀ ਹੈ ਅਤੇ ਉਹਦੀ ਜਗ੍ਹਾ ਜ਼ਿਆਦਾ ਚਾਹੀਦੀ ਉਹਨਾਂ ਵਾਸਤੇ, ਅਤੇ ਤਾਂ ਕਰਕੇ ਫਿਰ ਆਪਾਂ ਪੁੱਠੇ ਫੇਰ ਦੂਰੀ ਵਾਰ ਆਪਾਂ ਆਹੀ ਪਾਤੇ। ਅਤੇ ਹੁਣ ਤੁਹਾਨੂੰ ਆਪਾਂ ਆਹ ਕੱਢ ਕੇ ਦਿਖਾਉਣੇ ਆ ਬਾਹਰ। ਅਤੇ ਆਹ ਤੁਸੀਂ ਦੇਖ ਲਓ, ਹੁਣ ਇਹਦੇ ਤਾਂ ਟਾਂਕਾ ਜਮਾਂ ਸਹੀ ਆ, ਆਹ ਸਹੀ ਹੈ, ਅਤੇ ਇਹਦਾ ਉਤਲਾ ਪੱਟਿਆ ਗਿਆ ਅਤੇ ਜਿਹਦੇ ਨਾਲ ਟੂਪ ਬੰਦ ਹੋ ਗਈ ਵੀ ਚੱਲਦੀ ਨਹੀਂ ਟੂਪ। ਹੁਣ ਟੂਪ ਜਦੋਂ ਜਾਂ ਤਾਂ ਇਹਦੇ ਵਿੱਚੋਂ ਵਿੱਚੋਂ ਦੇਖ ਲਿਆ ਕਰੋ ਟੂਪ, ਵਿੱਚੋਂ ਜੇ ਟੂਪ ਝੜ ਗਈ ਤਾਂ ਫੇਰ ਤਾਂ ਜਗਦੀ ਨਹੀਂ। ਜੇ ਵਿੱਚੋਂ ਸਹੀ ਹੈ, ਜੇ ਆਹ ਚੀਜ਼ ਪੱਟੀ ਗਈ, ਇਹਦੇ ਕਾਰਨ ਉਹ ਬੰਦ ਹੋ ਗਈ ਟੂਪ, ਤਾਂ ਫਿਰ ਇਸ ਨੂੰ ਆਪਾਂ ਇਹਨੂੰ ਆਪਾਂ ਸਹੀ ਕਰ ਸਕਦੇ ਹਾਂ। ਅਤੇ ਆਪਾਂ ਇਹਨੂੰ ਕੱਢ ਕੇ ਨਹੀਂ ਸਿੱਟਦੇ, ਆਪਾਂ ਇਹਨੂੰ ਸਹੀ ਕਰਾਂਗੇ। ਹੁਣ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਅਤੇ ਆਪਾਂ ਇਹਦੇ ਲਾਉਣ ਲੱਗੇ ਹਾਂ ਟਾਂਕਾ। ਪਹਿਲੀ ਵਾਰ ਟਰਾਈ ਕਰਕੇ ਦੇਖਿਆ ਅੱਜ ਕਾਬੀ ਵਾਲਾ ਤਾਂ ਕੰਮ ਮੈਂ। ਆਹ ਦੇਖੋ, ਹੁਣ ਮੈਂ ਤੁਹਾਨੂੰ ਜ਼ੂਮ ਕਰਕੇ ਇਹਨੂੰ ਦਿਖਾਊਂਗਾ ਕੋਲੇ ਕਰਕੇ। ਟਾਂਕਾ ਬਹੁਤ ਵਧੀਆ ਲੱਗ ਗਿਆ ਇਹਦੇ। ਹੁਣ ਆਪਾਂ ਇਹਦੇ ਟਾਂਕਾ ਲਾਇਆ ਟੂਬ ਦੇ, ਆਹ ਤੁਸੀਂ ਦੇਖ ਲਓ, ਕਾਵੀਏ ਨੇ ਇਹਦੇ ਟਾਂਕਾ ਧਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਫਿਰ ਜਗਾ ਕੇ ਤੇ ਵਧੀਆ ਦਿਖਾਵਾਂਗੇ। ਆਹ ਆਪਾਂ ਟਾਂਕਾ ਲਾਇਆ ਸੀ ਜਿਹੜਾ, ਤੇ ਆਹ ਟਿਊਬ ਲਾਈਟ ਹੁਣ ਤੁਸੀਂ ਦੇਖ ਲਓ, ਵਧੀਆ ਤਿਆਰ ਹੋ ਗਈ ਨਾ ਜਮਾਂ ਸਹੀ। ਤੇ ਇੱਥੇ ਆਪਾਂ ਇਹਦੇ ਜਿਵੇਂ ਉਹ ਤਾਰ ਸੀਗੀ, ਤੇ ਆਹ ਥਾਂ 'ਤੇ ਆਪਾਂ ਤਾਰ ਲਾ ਕੇ ਤੇ ਉੱਤੇ ਨੂੰ ਟਿਕਾ ਕੇ ਨੱਪ ਦਈਏ, ਤੇ ਆਹ ਵੀ ਕੰਮ ਵਧੀਆ। ਤੇ ਨਹੀਂ ਆਪਾਂ ਕਈ ਵਾਰੀ ਆਪਾਂ ਊਂ ਸੁੱਟ ਦਿੰਦੇ ਹਾਂ, ਆਪਾਂ ਕਹਿੰਦੇ ਟੂਬ ਖਰਾਬ ਹੋ ਗਈ, ਬਸ ਟਾਂਕਾ ਹੀ ਪੱਟਿਆ ਗਿਆ ਤਾਂ ਹੁਣ ਐਂ ਹੋ ਗਿਆ। ਤੇ ਇਹ ਵਧੀਆ ਆਪਾਂ ਟਾਂਕਾ ਲਾ ਕੇ ਤੇ ਐਂ ਤਿਆਰ ਕਰ ਸਕਦੇ ਹਾਂ, ਘਰੇ ਹੀ ਕਰ ਲਓ, ਕੋਈ ਐਡੀ ਇਹ 'ਚ ਲੰਮੀ ਚੌੜੀ ਗੱਲ ਹੈ ਨਹੀਂ ਗੀ। ਤੇ ਮੇਰਾ ਬਸ ਮੈਂ ਦੱਸਣ ਦਾ ਦੱਸਤਾ ਵੀ ਜਾਣਕਾਰੀ ਸਾਂਝੀ ਕੀਤੀ, ਉਨੀ ਵਧੀਆ ਰਹਿੰਦੀ ਹੈ, ਚੰਗੀ ਰਹਿੰਦੀ ਹੈ। ਤੇ ਹੁਣ ਆਪਾਂ ਇਹਨੂੰ ਜੜ ਦਈਏ ਤੇ ਫਿਰ ਆਪਾਂ ਹੋਰ ਗੱਲ ਕਰਾਂਗੇ ਕੋਈ।